ਪੰਜਾਬ ਸਰਕਾਰ ਦੇ ਵੱਲੋਂ ਕਰ ਦਿੱਤਾ ਇੱਕ ਵੱਡਾ ਐਲਾਨ। ਹੁਣ ਸੈਂਟਰ ਜੇਲ੍ਹਾਂ ਦੇ ਵਿੱਚ ਬਣਨਗੇ ਆਮ ਆਦਮੀ ਪਾਰਟੀ ਦੇ ਕਲੀਨਿਕ, ਕਿਉਂਕਿ ਜਿਸ ਤਰੀਕੇ ਦੇ ਨਾਲ ਜੇਲ੍ਹਾਂ ਦੇ ਵਿੱਚੋਂ ਇਹ ਲਗਾਤਾਰ ਭਾਵੇਂ ਮੁਲਜ਼ਮ ਹੋਣ, ਭਾਵੇਂ ਕੈਦੀ ਹੋਣ, ਤਾਂ ਹਵਾਲਾਤੀ ਹੋਣ ਜਾਂ ਕੈਦੀ ਹੋਣ, ਉਹਨਾਂ ਦੀਆਂ ਇਹ ਸਮੱਸਿਆਵਾਂ ਹੁੰਦੀਆਂ ਨੇ ਕਿ ਉਹਨਾਂ ਨੂੰ ਮੈਡੀਕਲ ਟ੍ਰੀਟਮੈਂਟ ਨਹੀਂ ਮਿਲਦਾ ਸਹੀ ਢੰਗ ਦੇ ਨਾਲ, ਉਹਨਾਂ ਨੂੰ ਮੈਡੀਕਲ ਸਹੂਲਤਾਂ ਨਹੀਂ ਮਿਲਦੀਆਂ ਜੇਲ੍ਹ ਦੇ ਅੰਦਰ। ਤਾਂ ਹੁਣ ਆਮ ਆਦਮੀ ਪਾਰਟੀ ਦੇ ਵੱਲੋਂ ਇਹ ਵੱਡਾ ਉਪਰਾਲਾ ਕੀਤਾ ਜਾਵੇਗਾ। ਜੇਲ੍ਹਾਂ ਦੇ ਅੰਦਰ ਆਮ ਆਦਮੀ ਪਾਰਟੀ ਕਲੀਨਿਕ ਬਣਾਏ ਜਾਣਗੇ ਤਾਂ ਜੋ ਕਿਸੇ ਵੀ ਹਵਾਲਾਤੀ ਜਾਂ ਕਿਸੇ ਕੈਦੀ ਜਾਂ ਫਿਰ ਕੋਈ ਜੇਲ੍ਹ ਪ੍ਰਸ਼ਾਸਨਿਕ ਅਧਿਕਾਰੀ ਹੋਵੇ, ਜੇਲ੍ਹ ਪ੍ਰਸ਼ਾਸਨਿਕ ਮੁਲਾਜ਼ਮ ਹੋਵੇ, ਤਾਂ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਾ ਆਵੇ, ਉਹਨਾਂ ਦੇ ਜਿਹੜੇ ਗਿਲੇ ਸ਼ਿਕਵੇ ਨੇ ਉਹ ਦੂਰ ਹੋ ਜਾਣ। ਤਾਂ ਜੇਲ੍ਹ ਦੇ ਅੰਦਰ ਆਮ ਆਦਮੀ ਪਾਰਟੀ ਦੇ ਕਲੀਨਿਕ ਬਣਨ ਜਾ ਰਹੇ ਨੇ। ਪਹਿਲਾਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਕਲੀਨਿਕ ਖੋਲ੍ਹੇ ਗਏ ਨੇ, ਹਰ ਗਲੀ ਮੁਹੱਲੇ ਦੇ ਵਿੱਚ ਮੁਹੱਲਾ ਕਲੀਨਿਕ ਬਣਾਏ ਗਏ ਨੇ, ਆਮ ਆਦਮੀ ਪਾਰਟੀ ਦੇ ਕਲੀਨਿਕ ਬਣਾਏ ਗਏ ਨੇ, ਆਮ ਆਦਮੀ ਕਲੀਨਿਕ ਬਣਾਏ ਗਏ ਨੇ, ਜਿੱਥੋਂ ਕਿ ਲੱਖਾਂ ਲੋਕ ਇਸ ਦਾ ਫਾਇਦਾ ਲੈ ਰਹੇ ਨੇ। ਤਾਂ ਜਿਨ੍ਹਾਂ ਨੂੰ ਛੋਟੀ ਮੋਟੀ ਕੋਈ ਸਮੱਸਿਆ ਆਉਂਦੀ ਆ, ਝੱਟ ਆਮ ਆਦਮੀ ਪਾਰਟੀ ਦੇ ਕਲੀਨਿਕ ਦੇ ਵਿੱਚ ਚਲੇ ਜਾਂਦੇ ਨੇ। ਆਮ ਆਦਮੀ ਕਲੀਨਿਕ ਭਾਵ ਕਿ ਹਰ ਕਿਸੇ ਦਾ ਕਲੀਨਿਕ ਆ, ਆਮ ਆਦਮੀ ਦਾ ਕਲੀਨਿਕ ਆ। ਇਹ ਉਪਰਾਲਾ ਆਮ ਲੋਕਾਂ ਦੀ ਸਰਕਾਰ, ਆਮ ਆਦਮੀ ਦੀ ਸਰਕਾਰ ਨੇ ਕੀਤਾ। ਹਾਲਾਂਕਿ ਕਿਹਾ ਜਾ ਰਿਹਾ ਕਿ ਆਮ ਨਹੀਂ, ਹੁਣ ਤਾਂ ਖਾਸ ਬਣ ਗਈ ਸਰਕਾਰ। ਖੈਰ, ਉਪਰਾਲੇ ਜਿਹੜੇ ਕੀਤੇ ਜਾ ਰਹੇ ਨੇ, ਪਰ ਇਸ ਬਾਬਤ ਪੂਰੀ ਜਾਣਕਾਰੀ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਦੇ ਵੱਲੋਂ ਸਾਂਝੀ ਕੀਤੀ ਗਈ ਹੈ, ਤੁਹਾਨੂੰ ਵੀ ਸੁਣਾਉਂਦੇ ਹਾਂ।
ਸਤਿ ਸ਼੍ਰੀ ਅਕਾਲ ਜੀ। ਆਮ ਆਦਮੀ ਕਲੀਨਿਕ ਇੱਕ ਬੜਾ ਸਕਸੈਸਫੁਲ ਮਾਡਲ ਹੈ ਪੰਜਾਬ ਦਾ, ਜਿਹਦੇ ਨਾਲ ਆਮ ਲੋਕਾਂ ਦੇ ਵਿੱਚ ਬਹੁਤ ਪਪੂਲਰ ਹੈ ਔਰ ਲੋਕ ਆਮ ਜਿਹੜੀਆਂ ਬਿਮਾਰੀਆਂ, ਖਾਂਸੀ, ਜ਼ੁਕਾਮ, ਬੁਖਾਰ, 107 ਦਵਾਈਆਂ ਮਿਲ ਰਹੀਆਂ। ਇਹਦੇ ਨਾਲ ਨਾਲ ਹੁਣ ਉੱਥੇ ਪ੍ਰੈਗਨੈਂਸੀ ਦਾ ਟੈਸਟ ਵੀ ਹੁੰਦਾ, ਈਵਨ ਕਾਲੇ ਪੀਲੀਏ ਦਾ, HIV AIDS ਦਾ, ਔਰ ਇਹ ਸਾਰੇ ਜਿਹੜੇ ਸਪੈਸ਼ਲਾਈਜ਼ਡ ਟੈਸਟ ਵੀ ਆ, ਡੈਂਗੀ ਬੁਖਾਰ ਦਾ, ਸਾਰੇ ਟੈਸਟ ਹੁੰਦੇ ਆ। ਲੋਕਾਂ ਨੂੰ ਬਹੁਤ ਸੁਵਿਧਾ ਮਿਲੀ ਆ। ਹੁਣ ਅਸੀਂ ਜਿਹੜੀਆਂ ਸਾਡੀਆਂ ਸੈਂਟਰਲ ਜੇਲ੍ਹ 'ਚ ਹੈਗੀਆਂ, ਉਹਦੇ 'ਚ ਅਸੀਂ ਪਾਇਲਟ ਦੇ ਤੌਰ ਦੇ ਉੱਤੇ ਸਪੈਸ਼ਲ ਜਿਹੜੇ ਹੈਗੇ ਆ, ਉਚੇਚੇ ਤੌਰ ਦੇ ਉੱਤੇ ਆਮ ਆਦਮੀ ਕਲੀਨਿਕ ਖੋਲ੍ਹ ਰਹੇ ਆ, ਕਿਉਂਕਿ ਉਹਦੇ ਵਿੱਚ ਲੋਕਾਂ ਦੀਆਂ ਇੱਕ ਸਪੈਸ਼ਲ ਜਿਹੜੀਆਂ ਹੈਗੀਆਂ, ਉਹਦੇ ਨਾਲ ਸਰੀਰਕ ਬਿਮਾਰੀਆਂ ਦੇ ਨਾਲ ਨਾਲ ਈਵਨ ਜਿਹੜੀ ਮਾਨਸਿਕ ਤੰਦਰੁਸਤੀ ਆ, ਉਹਦੇ ਬਾਰੇ ਵੀ ਸਾਈਕੋ ਸੋਸ਼ਲ ਕਾਉਂਸਲਿੰਗ ਹੋਏਗੀ। ਉਹਦੇ ਨਾਲ ਜਿਹੜਾ ਹੈਗਾ, ਇਸ ਤੋਂ ਸਿਵਾਏ ਜਿਹੜਾ ਹੈਗਾ ਉਹਦੇ ਸਾਈਕੋਲੋਜਿਸਟ ਔਰ ਸਾਈਕੈਟਰਿਸਟ ਦੀਆਂ ਸਰਵਿਸਿਜ਼ ਔਰ ਬਾਕੀ ਸਾਰੇ ਜਿਹੜੇ ਨਾਰਮਲ ਟੈਸਟ ਹੁੰਦੇ ਆ, ਉਹ ਵੀ ਸਾਰੇ ਹੋਣਗੇ, ਕਿਉਂਕਿ ਜਿਹੜੇ ਬੰਦੇ ਜੇਲ੍ਹ 'ਚ ਬੰਦ ਹੁੰਦੇ ਆ, ਉਹ ਕਿਸੇ ਨਾ ਕਿਸੇ ਵੀ ਤਰੀਕੇ ਦੇ ਨਾਲ ਮਾਨਸਿਕ ਤੌਰ 'ਤੇ ਪਰੇਸ਼ਾਨ ਹੁੰਦੇ ਆ, ਤਾਂ ਹੀ ਬੰਦਾ ਕ੍ਰਾਈਮ ਕਰਦਾ, ਤਾਂ ਹੀ ਜਿਹੜਾ ਹੈਗਾ ਹੋਰ ਜਿਹੜੇ ਕ੍ਰਾਈਮ ਆ ਉਹਦੇ 'ਚ ਇਨਵੋਲਵ ਹੁੰਦਾ। ਸੋ ਅਸੀਂ ਜਿਹੜੀਆਂ ਜੇਲ੍ਹਾਂ ਹੈਗੀਆਂ, ਉਹਨਾਂ ਨੂੰ ਸੁਧਾਰ ਘਰ ਕਹਿੰਦੇ ਆ। ਸੋ ਹੁਣ ਇਸ ਇਨੀਸ਼ੀਏਟਿਵ ਦੇ ਨਾਲ ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਉਚੇਚੇ ਤੌਰ ਦੇ ਉੱਤੇ ਲਿਆ ਵੀ ਇਹਨਾਂ ਨੂੰ ਰਿਫਾਰਮ ਕਰਨਾ ਤੇ ਜੇਲ੍ਹਾਂ ਨੂੰ ਆਪਾਂ ਸੁਧਾਰ ਘਰ ਬਣਾਉਣਾ, ਤੇ ਜਸਟਿਸ ਉਹੀ ਹੁੰਦਾ ਜਿਹੜਾ ਬੰਦੇ ਨੂੰ ਰਿਫਾਰਮ ਕਰੇ, ਉਹਨੂੰ ਇੱਕ ਚੰਗਾ ਇਨਸਾਨ ਬਣਾ ਕੇ, ਜਿਹੜੇ ਉਹ ਕਿਸੇ ਵੀ ਵਜ੍ਹਾ ਦੇ ਨਾਲ ਜਿਹੜਾ ਬੰਦਾ ਜੇਲ੍ਹ 'ਚ ਆ ਰਿਹਾ, ਕੋਈ ਵੀ ਕ੍ਰਾਈਮ ਕਰਕੇ ਆ ਰਿਹਾ, ਤੇ ਜਦੋਂ ਉਹ ਜੇਲ੍ਹ ਛੱਡ ਕੇ ਜਾਵੇ ਤਾਂ ਉਹ ਸਰੀਰਕ ਤੌਰ 'ਤੇ ਵੀ ਤੰਦਰੁਸਤ ਹੋਵੇ ਤੇ ਮਾਨਸਿਕ ਤੌਰ 'ਤੇ ਵੀ ਤੰਦਰੁਸਤ ਹੋਵੇ, ਤਾਂ ਕਿ ਜਿਹੜਾ ਹੈਗਾ ਉਹ ਸਮਾਜ ਦੇ ਵਿੱਚ ਜਾ ਕੇ ਇੱਕ ਬਿਹਤਰ ਇਨਸਾਨ ਦੀ ਤਰ੍ਹਾਂ, ਇੱਕ ਆਪਣੀ ਕੰਟਰੀਬਿਊਸ਼ਨ ਕਰ ਸਕੇ ਰੰਗਲਾ ਪੰਜਾਬ ਵਾਸਤੇ। ਤੇ ਆਓ ਆਪਾਂ ਸਾਰੇ ਜਣੇ ਰਲ ਕੇ ਜਿਹੜੀਆਂ ਜੇਲ੍ਹਾਂ ਹੈਗੀਆਂ, ਇਹਨਾਂ ਨੂੰ ਸੁਧਾਰ ਘਰ ਬਣਾਈਏ। ਬਹੁਤ ਬਹੁਤ ਧੰਨਵਾਦ ਜੀ।
ਤਾਂ ਤੁਸੀਂ ਸੁਣਿਆ, ਉਹਨਾਂ ਦੇ ਵੱਲੋਂ ਪੂਰੀ ਜਾਣਕਾਰੀ ਸਾਂਝੀ ਕੀਤੀ ਗਈ ਆ ਕਿ ਜੋ ਸਮੱਸਿਆਵਾਂ ਆਉਂਦੀਆਂ ਨੇ, ਹੁਣ ਉਹ ਸਮੱਸਿਆਵਾਂ ਨਹੀਂ ਆਉਣਗੀਆਂ। ਤਾਂ ਵਾਕਈ ਹੀ ਜਦੋਂ ਕੋਈ ਚੰਗਾ ਕੰਮ ਕੀਤਾ ਜਾਵੇ ਤਾਂ ਉਸ ਦੀ ਸ਼ਲਾਘਾ ਕਰਨੀ ਬਣਦੀ ਆ, ਇਹ ਨਹੀਂ ਕਿ ਕੋਈ ਚੰਗਾ ਕੰਮ ਕਰੇ ਫਿਰ ਵੀ ਉਸ ਦੇ ਵਿੱਚ ਨੁਕਸ ਕੱਢੇ ਜਾਣ। ਤਾਂ ਵਾਕਈ ਹੀ ਹਰੇਕ ਇਨਸਾਨ ਦੇ ਵਿੱਚ, ਹਰੇਕ ਸਰਕਾਰ ਦੇ ਵਿੱਚ ਕੋਈ ਨਾ ਕੋਈ ਕਮੀਆਂ ਜ਼ਰੂਰ ਹੁੰਦੀਆਂ ਨੇ, ਪਰ ਪੰਜਾਬ ਦੇ ਮੁੱਖ ਮੰਤਰੀ bhagwantmann ਇਹ ਗੱਲ ਕਹਿੰਦੇ ਨੇ, ਕਹਿੰਦੇ 70 ਸਾਲ ਦੇ ਸਿਸਟਮ ਖਰਾਬ ਨੂੰ ਅਸੀਂ 3 ਸਾਲਾਂ ਦੇ ਵਿੱਚ ਕਿਵੇਂ ਠੀਕ ਕਰ ਸਕਦੇ ਹਾਂ, ਸਮਾਂ ਲੱਗੇਗਾ। ਬੀਜੇ ਹੋਏ ਕੰਡੇ ਇਹਨਾਂ ਦੇ ਨੇ, ਚੁਗ ਅਸੀਂ ਰਹੇ ਹਾਂ, ਕੰਡੇ ਚੁਗਣ ਨੂੰ ਥੋੜਾ ਸਮਾਂ ਤਾਂ ਜ਼ਰੂਰ ਲੱਗੇਗਾ, ਸਮਾਂ ਦਿਓ। ਖੈਰ 2 ਸਾਲ ਹੋਰ, 1.5 ਸਾਲ ਹੋਰ ਪਿਆ, ਆਖਰ ਕਿਹੜੇ ਵਾਅਦੇ ਜਿਹੜੇ ਰਹਿ ਚੁੱਕੇ ਨੇ ਉਹ ਪੂਰੇ ਕੀਤੇ ਜਾਣਗੇ? ਕੀ ਸਰਕਾਰ ਤੋਂ ਜੋ ਉਮੀਦਾਂ ਨੇ, ਲੋਕਾਂ ਦੀਆਂ ਉਮੀਦਾਂ ਦੇ ਉੱਤੇ ਉਹ ਸਰਕਾਰ ਖਰੀ ਉਤਰੇਗੀ ਜਾਂ ਇਹੀ ਸਰਕਾਰ ਦੁਬਾਰਾ ਰਿਪੀਟ ਹੋਵੇਗੀ ਜਾਂ ਫਿਰ ਕੋਈ ਹੋਰ ਸੱਤਾ ਦੀ ਇਸ ਕੁਰਸੀ ਦਾ ਨਿੱਘ ਮਾਣੇਗਾ, ਆਉਣ ਵਾਲਾ ਸਮਾਂ ਤੈਅ ਕਰੇਗਾ।